ਪ੍ਰੇਤ ਨੇ। ਕਿਹੜੇ ਕਲਯੁਗ ਚ? ਕਲਯੁਗ ਰੁੱਖ ਤੇ ਬੈਠਾ। ਜਿਹੜੇ ਗੁਰੂ ਦੀ ਗੱਲ ਨਹੀਂ ਮੰਨਦੇ, ਗੁਰੂ ਗ੍ਰੰਥ ਸਾਹਿਬ ਦਾ ਕਹਿਣਾ ਨਹੀਂ ਮੰਨਦੇ, ਉਹ ਕਲਯੁਗੀ ਸੁਭਾਅ ਲਈ ਫਿਰਦੇ ਆ। ਕਹਿੰਦੇ ਕਲ ਮਹਿ ਪ੍ਰੇਤ, ਜਿਨ੍ਹਾਂ ਦਾ ਸੁਭਾਅ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਮੰਨਦਾ, ਉਹ ਪ੍ਰੇਤ ਨੇ। ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ, ਜਿਹਨਾਂ ਅਜੇ ਤੱਕ ਪਰਮਾਤਮਾ ਨੂੰ ਨਹੀਂ ਪਛਾਣਿਆ, ਉਹ ਪ੍ਰੇਤ ਦੀ ਬਿਰਤੀ ਉਹਨਾਂ ਦੀ। ਸਤਯੁਗ ਪਰਮਹੰਸ ਵਿਚਾਰੀ। ਓਏ ਹੋਏ ਹੋਏ, ਸਤਯੁਗ ਕਿੱਥੇ ਹੈ? ਹੁਣ ਕਲਯੁਗ ਵਿੱਚ ਸਤਯੁਗ ਕਿੱਥੇ ਆ ਗਿਆ ਬਈ? ਸਤਯੁਗ ਤੇ ਜੇ ਆਉਣਾ ਹੈ, ਉਹ ਨਹੀਂ। ਜਦੋਂ ਸਤਯੁਗ ਸੀ ਉਦੋਂ ਕਲਯੁਗ ਹੈਗਾ ਸੀ, ਅੱਜ ਕਲਯੁਗ ਹੈ, ਸਤਯੁਗ ਅੱਜ ਵੀ ਹੈਗਾ। ਕੀ ਕਹਿੰਦੇ? ਕਹਿੰਦੇ ਸਤਯੁਗ ਪਰਮਹੰਸ ਵਿਚਾਰੀ। ਉਹ ਕਹਿੰਦੇ ਭਾਈ ਉੱਥੇ ਸਤਯੁਗ ਆ। ਕਹਿੰਦੇ ਕਿੱਥੇ? ਪਰਮ ਹੰਸ ਵਿਚਾਰੀ, ਜਿਹੜੇ ਪਰਮਾਤਮਾ ਦੇ ਸ਼ਬਦ ਦੀ ਵਿਚਾਰ ਕਰਦੇ ਨੇ, ਉੱਥੇ ਸਤਯੁਗ ਆ, ਉਹ ਪਰਮਹੰਸ ਨੇ, ਉਹ ਹੰਸ ਬਣ ਜਾਂਦੇ ਨੇ, ਉਹ ਸਰੋਵਰ ਤੇ ਜਾ ਕੇ ਬਹਿ ਜਾਂਦੇ ਨੇ। ਜਿਹੜੇ ਪਰਮਾਤਮਾ ਦੇ ਸ਼ਬਦ ਦੀ ਵਿਚਾਰ ਕਰਦੇ, ਜਿਹੜੇ ਵਿਚਾਰ ਨਹੀਂ ਕਰਦੇ ਉੱਥੇ ਕਲਯੁਗ ਆ। ਦੱਸੋ, ਆਪਾਂ ਗੌਰ ਕੀਤੀ, ਫਿਰ ਹੋਇਆ ਕੀ?